ਗੜ੍ਹਸ਼ੰਕਰ ਤੋਂ anandpur sahib ਨੂੰ ਜਾਂਦਿਆਂ ਜਿਹੜੀ ਇਹ ਸੜਕ ਆ ਕੁਝ ਹੱਦ ਤੱਕ ਬਿਹਤਰ ਬਣੀ ਆ, ਪਤਾ ਨਹੀਂ ਅੱਗੋਂ ਗਾੜੀ ਕਿਵੇਂ ਦੀ ਹੋਏਗੀ। ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਿ ਆਪਾਂ ਹਰ ਵਾਰੀ ਇਹ ਮੁੱਦਾ ਚੁੱਕਦੇ ਰਹੇ ਸਾਂ ਕਿ ਗੜ੍ਹਸ਼ੰਕਰ ਤੋਂ anandpur sahib ਨੂੰ ਜਿਹੜੀ ਸੜਕ ਆ ਉਹ ਵਧੀਆ ਤਰੀਕੇ ਨਾਲ ਬਣਾ ਦਿੱਤੀ ਜਾਵੇ ਤੇ ਕਾਫੀ ਵਧੀਆ ਨਜ਼ਰ ਆ ਰਹੀ ਹੈ। ਅਸੀਂ ਗੜ੍ਹਸ਼ੰਕਰ ਤੋਂ ਨਿਕਲ ਆਏ ਹਾਂ ਗਾੜੀ ਤੇ ਇਹ ਸੜਕ ਕਾਫੀ ਬਿਹਤਰ ਬਣੀ ਹੋਈ ਆ। ਇਹ ਇੱਕ ਤੁਹਾਡੀ ਸਾਰਿਆਂ ਦੀ ਪ੍ਰਾਪਤੀ ਮੈਂ ਕਹਿ ਸਕਦਾ ਕਿ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, video ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ, ਪ੍ਰਚਾਰ ਕੀਤਾ ਤੇ ਲੋਕਾਂ ਨੂੰ ਜਾਗਰੂਕ ਕਰਕੇ ਇਹ ਸੜਕ ਨੂੰ ਬਣਾਇਆ ਗਿਆ। ਜਿਹੜੇ ਮੇਰੇ ਭੈਣ ਭਰਾ 2001 2 ਤੋਂ ਲੈ ਕੇ 8 ਤੱਕ ਆਉਂਦੇ ਰਹੇ ਹੋਣਗੇ, ਉਹ ਜਾਣਦੇ ਨੇ ਕਿ ਸੜਕ ਕਿੰਨੀ ਖਰਾਬ ਸੀ, 15 16 ਤੱਕ ਵੀ ਬੜੀ ਖਰਾਬ ਸੀ, ਪਰ ਇਹ ਹੁਣ ਸੜਕ ਜਿਹੜੀ ਆ ਕਾਫੀ ਹੱਦ ਤੱਕ ਠੀਕ ਲੱਗ ਰਹੀ ਆ। ਆ ਕੁਨੈਲ ਪਿੰਡ ਆ ਗਿਆ ਗੜ੍ਹਸ਼ੰਕਰ ਦਾ ਤੇ ਗਾੜੀ ਵੀ ਹੋ ਸਕਦਾ ਕੁਝ ਵਧੀਆ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka.